ਗ੍ਰੰਥ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਮਿਲ ਕਰਕੇ ਸਾਂਝਾ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਬੇਅੰਤ ਕਿਰਪਾ ਵਰਤਾ ਕਰਕੇ ਆਪਾਂ ਨੂੰ ਹਰ ਰੋਜ਼ ਗੁਰਬਾਣੀ ਦੇ ਰਾਹੀਂ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਨੇ, ਤਾਂ ਜੋ ਸਾਡਾ ਭਰੋਸਾ ਅਕੀਦਾ ਉਸ ਪਰਮਾਤਮਾ ਵਾਹਿਗੁਰੂ ਤੇ ਬਣੇ ਤੇ ਅਸੀਂ ਪ੍ਰਭੂ ਪਿਆਰੇ ਨੂੰ ਮਿਲ ਸਕੀਏ। ਆਪਾਂ ਹੁਣੇ ਹੁਕਮਨਾਮੇ ਦੇ ਅੰਦਰ ਬਚਨ ਸਰਵਣ ਕੀਤਾ ਹੈ। ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ। ਹਜ਼ੂਰ ਦਾ ਸ਼ਬਦ ਹੈ, ਨਾਨਕ ਕਹੇ ਸਿਆਣੀਏ ਇਉ ਕੰਤ ਮਿਲਾਵਾ ਹੋਏ। ਆਪਾਂ ਸੰਸਾਰ ਦੇ ਉੱਪਰ ਜਿਤਨੇ ਵੀ ਹਾਂ, ਅਸੀਂ ਹਾਂ ਜੀਵ ਰੂਪੀ ਇਸਤਰੀਆਂ, ਸਾਡਾ ਖਸਮ ਮਾਲਕ ਇੱਕ ਪਰਮੇਸ਼ਰ ਹੈ। ਤਾਂ ਉਸ ਕੰਤ ਨੂੰ, ਕੰਤ ਦਾ ਭਾਵ ਹੁੰਦਾ ਹੈ ਮਾਲਕ ਖਸਮ, ਕਿੱਦਾਂ ਮਿਲਿਆ ਜਾਣਾ ਹੈ? ਕੰਤ ਮਿਲਾਵਾ ਹੋਏ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਹੋਵੇਗਾ ਕਿਸੇ ਨੂੰ ਕਿਸੇ ਦਾ ਭਰੋਸਾ, ਕਿਸੇ ਨੂੰ ਕਿਸੇ ਦਾ, ਪਰ ਮੰਝ ਨਿਮਾਣੀ ਇੱਕ ਤੂੰ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਕਿਉਂਕਿ ਗੁਰੂ ਸਾਹਿਬਾਂ ਦਾ ਇਹ ਆਪਣਾ ਜੀਵਨ ਦਾ ਅਨੁਭਵ ਹੈ। ਜਿਸ ਦਿਨ ਮਹਾਨ ਸੇਵਾ ਕੀਤੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੀ, ਗੁਰੂ ਸਾਹਿਬ ਜੀਆਂ ਨੇ ਸੱਚਖੰਡ ਜਾਣ ਤੋਂ ਪਹਿਲਾਂ ਜਿਹਨੂੰ ਆਪਾਂ ਆਖਾਂਗੇ ਇੱਕ ਭਿਆਨਕ ਰੂਪ ਬਣਾਇਆ। ਗੁਰੂ ਸਾਹਿਬ ਜੀ ਨੇ ਲੰਮਾ ਚੋਲਾ ਪਹਿਨ ਲਿਆ, ਇੱਕ ਸੰਗਲੀ ਜਿਹੜੀ ਸੀ ਉਹ ਆਪਣੇ ਲੱਕ ਨੂੰ ਲਪੇਟ ਲਈ, ਸੋਟਾ ਸਤਿਗੁਰਾਂ ਨੇ ਹੱਥ ਵਿੱਚ ਪਕੜਿਆ ਹੈ। ਤੇ ਕੌਤਕ ਸਤਿਗੁਰੂ ਐਸਾ ਕਰਦੇ ਨੇ, ਸਤਿਗੁਰੂ ਤੁਰੇ ਜਾਣ ਤੇ ਕਦੇ ਸਤਿਗੁਰੂ ਪਿੱਛੇ ਮੁੜ ਕਰਕੇ ਡੰਡਾ ਮਾਰਦੇ ਨੇ, ਕਦੇ ਸਤਿਗੁਰੂ ਆਪਣੇ ਗੀਜੇ ਵਿੱਚੋਂ ਨਾ ਕੁਝ ਰੁਪਈਏ ਕੱਢ ਕੇ ਪਿੱਛੇ ਨੂੰ ਸੁੱਟ ਦਿੰਦੇ ਨੇ।
ਕੋਈ ਤਾਂ ਪੈਸੇ ਲੈ ਕਰਕੇ ਵਾਪਸ ਮੁੜ ਗਿਆ, ਕੋਈ ਐਸਾ ਗੁਰੂ ਸਾਹਿਬਾਂ ਦਾ ਭੇਸ ਵੇਖ ਕਰਕੇ ਤੇ ਡਰਦਾ ਹੋਇਆ ਪਿੱਛੇ ਮੁੜ ਗਿਆ। ਜਦੋਂ ਸਤਿਗੁਰੂ ਕਾਫੀ ਅੱਗੇ ਚਲੇ ਗਏ ਨਾ, ਤੇ ਸਤਿਗੁਰਾਂ ਨੇ ਪਿੱਛੇ ਮੁੜ ਕੇ ਦੇਖਿਆ, ਤੇ ਆਪਾਂ ਇਤਿਹਾਸ ਅੰਦਰ ਪੜ੍ਹਦੇ ਹਾਂ ਕਿ ਉਸ ਟਾਈਮ ਤੇ ਕੇਵਲ ਤੇ ਕੇਵਲ ਦੋ ਹੀ ਰਹਿ ਗਏ, ਬਾਕੀ ਸਾਰੇ ਵਾਪਸ ਮੁੜ ਗਏ। ਉਹ ਦੋ ਕਿਹੜੇ ਸਨ? ਇੱਕ ਤਾਂ ਸੀ ਬਾਬਾ ਲਹਿਣਾ ਜੀ, ਜਿਨ੍ਹਾਂ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਬਣਨਾ ਹੈ, ਤੇ ਦੂਜੇ ਸਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਗੁਰੂ ਸਾਹਿਬ ਜੀਆਂ ਨੇ ਪਿੱਛੇ ਮੁੜ ਕੇ ਵੇਖਿਆ ਤੇ ਸਤਿਗੁਰੂ ਰੁਕ ਗਏ। ਕਹਿਣ ਲੱਗੇ, ਭਾਈ ਸਾਰੇ ਮੁੜ ਗਏ, ਤੁਸੀਂ ਕਿਉਂ ਨਹੀਂ ਮੁੜੇ? ਬਾਬਾ ਬੁੱਢਾ ਸਾਹਿਬ ਜੀ ਅੱਗੇ ਹੋਏ, ਹੱਥ ਜੋੜੇ, ਆਖਿਆ, ਸਤਿਗੁਰੂ, 12 ਕੁ ਸਾਲ ਦੀ ਉਮਰ ਸੀ ਜਿਸ ਦਿਨ ਤੁਹਾਡੇ ਨਾਲ ਤੁਰ ਪਏ ਸੀ, ਤੇ ਸਤਿਗੁਰੂ ਮੁੜਨ ਵਾਸਤੇ ਨਹੀਂ ਸੀ ਤੁਰੇ। ਇਹ ਤਾਂ ਨਿਮਾਣੇ ਨੂੰ ਹੁਣ ਆਪਣੇ ਘਰ ਦੇ ਅੰਦਰ ਹੀ ਥਾਂ ਦਿਓ ਤੇ ਇਹ ਸੇਵਾ ਜਿੰਨਾ ਚਿਰ ਸਵਾਸ ਹੈ ਓਨਾ ਚਿਰ ਨਿਭ ਜਾਵੇ। ਤਾਂ ਸਤਿਗੁਰਾਂ ਨੇ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਘੁੱਟ ਕਰਕੇ ਗਲਵੱਕੜੀ ਵਿੱਚ ਲੈ ਕਰਕੇ ਇਹ ਬਚਨ ਉਸ ਸਮੇਂ ਆਖਿਆ ਸੀ, ਤੈਥੋਂ ਓਹਲੇ ਕਦੇ ਨਾ ਹੋਸਾਂ। ਕਹਿਣ ਲੱਗੇ, ਜਿੱਥੇ ਵੀ ਹੋਵਾਂਗੇ ਨਾ, ਪਰ ਤੁਹਾਡੇ ਤੋਂ ਓਹਲੇ ਨਹੀਂ ਹੋਵਾਂਗੇ। ਫਿਰ ਆਪਾਂ ਨਿਰੰਤਰ ਦੇਖਿਆ ਹੀ ਹੈ, ਜਦੋਂ ਕਦੇ ਵੀ ਮਹਾਨ ਕਾਰਜ ਦੀ ਲੋੜ ਪਈ ਤੇ ਬਾਬਾ ਬੁੱਢਾ ਸਾਹਿਬ ਜੀ ਸਾਰਿਆਂ ਤੋਂ ਪਹਿਲਾਂ ਸੇਵਾ 'ਚ ਤਤਪਰ ਹੁੰਦੇ ਸਨ। ਬਾਬਾ ਲਹਿਣਾ ਜੀ ਅੱਗੇ ਹੋਏ, ਕਹਿਣ ਲੱਗੇ, ਭਾਈ ਤੂੰ ਕਿਉਂ ਨਹੀਂ ਮੁੜਿਆ? ਸਤਿਗੁਰੂ, ਤੁਹਾਡੇ ਚਰਨੀਂ ਜੁੜ ਗਏ ਜਿਸ ਦਿਨ ਦੇ ਆ ਗਏ। ਹੁਣ ਘਰ ਕਿਹੜਾ ਹੈ ਤੇ ਕਿਹੜੇ ਘਰ ਨੂੰ ਮੁੜੀਏ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਅਸੀਂ ਵੀ ਘਰ ਹੀ ਲੱਭ ਰਹੇ ਸੀ ਜਿਸ ਘਰ ਦੇ ਅੰਦਰ ਟਿਕਾਣਾ ਕਰਨਾ ਹੈ। ਇਹ ਫਿਰ ਗੁਰੂ ਸਾਹਿਬਾਂ ਨੇ ਕਿਰਪਾ ਕੀਤੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ। ਤਾਂ ਫਿਰ ਇਹ ਹਜ਼ੂਰ ਨੇ ਬਚਨ ਉਚਾਰਨ ਕੀਤਾ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿ ਕਿਸੇ ਨੂੰ ਕਿਸੇ ਦਾ ਭਰੋਸਾ ਹੋਵੇਗਾ, ਕਿਸੇ ਨੂੰ ਕਿਸੇ ਦਾ, ਪਰ ਸਤਿਗੁਰੂ ਸਾਨੂੰ ਤੁਹਾਡੇ ਤੋਂ ਬਿਨਾਂ ਕਿਸੇ ਦਾ ਭਰੋਸਾ ਨਹੀਂ ਹੈ।
ਤੇ ਨਾਲ ਦੀ ਨਾਲ ਸਾਨੂੰ ਵੀ ਗੁਰੂ ਸਾਹਿਬ ਜੀਆਂ ਨੇ ਇਹ ਉਪਦੇਸ਼ ਜਿਹੜਾ ਹੈ ਨਾ, ਇਹ ਦ੍ਰਿੜ ਕਰਵਾਇਆ ਵੀ ਕਿਸੇ ਪ੍ਰਕਾਰ ਦਾ ਕਿਸੇ ਤੇ ਭਰੋਸਾ ਨਹੀਂ ਰੱਖਣਾ। ਮੰਝ ਨਿਮਾਣੀ, ਇਸ ਨਿਮਾਣੀ ਜਿੰਦ ਨੂੰ, ਇਸ ਨਿਮਾਣੇ ਜੀਵ ਨੂੰ ਕੇਵਲ ਤੇ ਕੇਵਲ ਭਰੋਸਾ, ਆਸਰਾ ਹੈ ਤੇ ਇੱਕ ਤੂੰ ਹੀ ਹੈ। ਤੇ ਜੇ ਇੱਕ ਨੂੰ ਆਪਾਂ ਭੁੱਲ ਜਾਈਏ, ਜੇ ਪਰਮੇਸ਼ਰ ਹਿਰਦੇ ਦੇ ਵਿੱਚੋਂ ਵਿਸਰ ਜਾਵੇ, ਤਾਂ ਸਤਿਗੁਰੂ ਕਹਿੰਦੇ, ਕਿਉ ਨਾ ਮਰੀਜੈ ਰੋਏ, ਜਾ ਲਗ ਚਿੱਤ ਨਾ ਆਵਈ। ਕਹਿਣ ਲੱਗੇ, ਇਹ ਗੁਰੂ ਨਾਲੋਂ ਵਿਛੜਨ ਦਾ ਇੰਨਾ ਭਾਰੀ ਦੁੱਖ ਹੈ ਨਾ, ਕਿਉ ਨਾ ਮਰੀਜੈ, ਪ੍ਰਾਣ ਕਿਉਂ ਨਹੀਂ ਨਿਕਲ ਜਾਂਦੇ ਗੁਰੂ ਸਾਹਿਬ ਜੀ ਤੋਂ ਟੁੱਟ ਕਰਕੇ? ਜਿੰਦ ਹੀ ਨਿਕਲ ਜਾਵੇ ਸਰੀਰ ਦੇ ਵਿੱਚੋਂ, ਜਾ ਲਗ ਚਿੱਤ ਨਾ ਆਵਈ, ਜੇ ਪਰਮੇਸ਼ਰ ਚੇਤੇ ਦੇ ਵਿੱਚ ਨਹੀਂ ਆ ਰਿਹਾ ਤਾਂ। ਇਸ ਕਰਕੇ ਗੁਰੂ ਸਾਹਿਬ ਫਿਰ ਅੱਗੇ ਕਹਿੰਦੇ ਨੇ, ਜਾ ਸੁਖ ਤਾਂ ਸਹੁ ਰਾਵਿਓ, ਦੁਖ ਭੀ ਸਮਾਲਿਓ ਏ। ਨਾਨਕ ਕਹੇ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਜੇ ਸੁੱਖ ਹੈ ਤੇ ਤਾਂ ਵੀ ਪਰਮੇਸ਼ਰ ਨੂੰ ਚੇਤੇ ਕਰ, ਜੇ ਕਿਤੇ ਕੋਈ ਭਾਰੀ ਦੁੱਖ ਆ ਗਿਆ ਹੈ ਤੇ ਤਾਂ ਵੀ ਉਸ ਨਿਰੰਕਾਰ ਪਰਮੇਸ਼ਰ ਦੇ ਚਰਨਾਂ ਦੇ ਨਾਲ ਆਪਣਾ ਚਿੱਤ ਜੋੜ ਕਰਕੇ ਰੱਖਣਾ ਹੈ ਤੇ ਇਉ ਕੰਤ ਮਿਲਾਵਾ ਹੋਏ। ਇਸ ਤਰ੍ਹਾਂ ਉਸ ਪਰਮੇਸ਼ਰ ਤੇ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਜਾਂਦਾ ਹੈ। ਸੋ ਆਓ ਅੱਜ ਦੇ ਸ਼ਬਦ ਦੇ ਦੁਆਰਾ ਵੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬੇਨਤੀ ਕਰਨ ਦੀ ਆਪਾਂ ਨੂੰ ਜਾਚ ਦੱਸਣਗੇ। ਜਿਸ ਤਰ੍ਹਾਂ ਕੱਲ੍ਹ ਬਚਨ ਆਇਆ ਸੀ, ਗੁਰ ਕੇ ਚਰਨ ਜੀ ਕਾ ਨਿਸਤਾਰਾ। ਸਤਿਗੁਰੂ ਆਪ ਜੀਆਂ ਦੇ ਚਰਨ ਹੀ ਸਾਡੇ ਕਲਯੁਗੀ ਜੀਵਾਂ ਦਾ ਨਿਸਤਾਰਾ ਕਰਨ ਵਾਲੇ ਨੇ। ਇਹ ਬਖਸ਼ਿਸ਼, ਇਹ ਰਹਿਮਤ ਆਪ ਜੀਆਂ ਦੇ ਪਾਸ ਹੀ ਹੈ। ਤੇ ਜਿਨ੍ਹਾਂ ਤੇ ਕਿਰਪਾ ਕਰ ਦਿੰਦੇ ਹੋ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ, ਇੱਕ ਖਿਨ ਦੇ ਅੰਦਰ ਉਹਨਾਂ ਜੀਵਾਂ ਨੂੰ ਤੁਸੀਂ ਪਾਰ ਲੰਘਾ ਦਿੰਦੇ ਹੋ। ਸੋ ਅੱਜ ਗੁਰੂ ਸਾਹਿਬ ਜੀ ਆਖਦੇ ਨੇ, ਆਪਾਂ ਬੇਨਤੀ ਕਰਨੀ ਹੈ, ਸਤਿਗੁਰੂ ਤੁਹਾਡੇ ਚਰਨਾਂ ਦੇ ਨਾਲ ਸਾਡੀ ਪ੍ਰੀਤ ਜੁੜ ਜਾਵੇ। ਅਸੀਂ ਸਤਿਗੁਰੂ ਆਪ ਜੀ ਦੇ ਚਰਨਾਂ ਦੇ ਨਾਲ ਕਿਸ ਤਰ੍ਹਾਂ ਜੁੜੀਏ? ਕਿੰਨੀ ਕੁ ਪ੍ਰੀਤ, ਕਿੰਨੀ ਕੁ ਰਹਿਮਤ ਹੋਵੇ ਸਤਿਗੁਰੂ, ਤਾਂ ਹਜ਼ੂਰ ਬਖਸ਼ਿਸ਼ ਕਰਦੇ ਨੇ। ਧਨਾਸਰੀ ਮਹੱਲਾ ਪੰਜਵਾਂ।
ਕਿਤੈ ਪ੍ਰਕਾਰ ਨਾ ਟੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਹੇ ਪਰਮੇਸ਼ਰ ਜੀ, ਹੇ ਵਾਹਿਗੁਰੂ ਨਿਰੰਕਾਰ, ਕਿਤੈ ਪ੍ਰਕਾਰ, ਕਿਸੇ ਵੀ ਸਾਡੀ ਕਿਸੇ ਵੀ ਤਰ੍ਹਾਂ ਆਪ ਜੀਆਂ ਦੇ ਨਾਲੋਂ ਨਾ ਟੂਟੋ ਪ੍ਰੀਤ, ਪ੍ਰੀਤ ਨਾ ਟੁੱਟੇ। ਕਿਉਂਕਿ ਆਪਾਂ ਹੁਣੇ ਅਜੇ ਬਚਨ ਪੜ੍ਹਿਆ ਹੈ ਵੀ ਗੁਰੂ ਸਾਹਿਬ ਕਹਿੰਦੇ ਨੇ, ਜੇ ਪ੍ਰੀਤ ਟੁੱਟ ਗਈ ਹੈ ਨਾ, ਤੇ ਉਹ ਜੀਵਨ ਵਿਅਰਥ ਹੈ, ਉਹ ਮੁਰਦਿਆਂ ਦੇ ਸਮਾਨ ਹੈ। ਆਖਾਂ ਜੀਵਾ ਵਿਸਰੈ ਮਰ ਜਾਉ। ਪਰਮੇਸ਼ਰ ਦਾ ਨਾਮ ਜਪਣ ਕਰਕੇ ਹੀ ਆਤਮਾ ਜੀਂਦੀ ਹੈ। ਜੇ ਪਰਮੇਸ਼ਰ ਭੁੱਲ ਗਿਆ, ਸਰੀਰ ਜ਼ਰੂਰ ਜੀਂਦਾ ਹੈ, ਸਵਾਸ ਜ਼ਰੂਰ ਚੱਲਦੇ ਨੇ, ਪਰ ਆਤਮਾ ਜਿਹੜੀ ਹੈ ਉਹ ਅੰਦਰ ਤੋਂ ਮਰ ਜਾਂਦੀ ਹੈ। ਆਤਮਾ ਨੂੰ ਜੀਂਦਿਆਂ ਰੱਖਣਾ, ਸੱਚ ਦੇ ਉੱਪਰ ਪਹਿਰਾ ਦੇਣਾ। ਆਤਮਾ ਨੇ ਹੀ ਪ੍ਰਮਾਤਮਾ ਦੇ ਚਰਨਾਂ ਦੇ ਅੰਦਰ ਅਭੇਦ ਹੋਣਾ ਹੈ। ਸੋ ਇਸ ਕਰਕੇ ਗੁਰੂ ਸਾਹਿਬ ਆਖਦੇ ਨੇ, ਸਾਡੇ ਤੇ ਇੱਕ ਕਿਰਪਾ ਕਰੋ ਸਤਿਗੁਰੂ, ਕਿਤੈ ਪ੍ਰਕਾਰ ਨਾ ਟੂਟੋ ਪ੍ਰੀਤ, ਕਿਸੇ ਵੀ ਕਾਰਨ ਕਰਕੇ ਸਾਡੀ ਤੁਹਾਡੇ ਨਾਲੋਂ ਪ੍ਰੀਤ ਨਾ ਟੁੱਟੇ। ਕਿਉਂਕਿ ਕਈ ਵਾਰੀ ਆਪਾਂ ਕਈ ਸੰਸਾਰਕ ਕਾਰਨਾਂ ਦੇ ਕਰਕੇ ਟੁੱਟ ਜਾਂਦੇ ਆ ਪਰਮੇਸ਼ਰ ਦੇ ਨਾਲੋਂ। ਟੁੱਟਣ ਦਾ ਭਾਵ ਕੀ ਹੁੰਦਾ ਹੈ? ਇੱਕ ਪ੍ਰੀਤ ਹੁੰਦੀ, ਪ੍ਰੀਤ ਦਾ ਭਾਵ ਹੋ ਗਿਆ ਪ੍ਰੇਮ। ਹੁਣ ਇੱਕੋ ਹੀ ਪ੍ਰਕਾਰ ਦੀ ਪ੍ਰੀਤ ਹੈ ਨਾ, ਆਪਾਂ ਜੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਪ੍ਰੀਤ ਪਾ ਲਈ ਹੈ, ਤੇ ਪ੍ਰੀਤ ਪ੍ਰੇਮ ਤਾਂ ਇਹ ਹੈ ਵੀ ਫਿਰ ਗੁਰੂ ਕੇ ਬਚਨ ਤੇ ਪਹਿਰਾ ਦੇਣਾ ਹੈ। ਫਿਰ ਜੋ ਸਤਿਗੁਰੂ ਕਹਿੰਦੇ ਨੇ ਨਾ, ਉਹ ਸਾਨੂੰ ਸਵੀਕਾਰ ਹੈ, ਕਿਉਂਕਿ ਸਤਿਗੁਰੂ ਸਾਡੀ ਤੁਹਾਡੇ ਨਾਲੋਂ ਨਹੀਂ ਟੁੱਟਣੀ ਚਾਹੀਦੀ, ਸੰਸਾਰ ਨਾਲੋਂ ਟੁੱਟਦੀ ਹੈ ਤਾਂ ਟੁੱਟ ਜਾਵੇ। ਕਿਉਂਕਿ ਹੁਣ ਅਸੀਂ ਇੱਕ ਬੇੜੀ ਦੇ ਅੰਦਰ ਸਵਾਰ ਹੋ ਗਏ ਹਾਂ, ਦੋ ਬੇੜੀਆਂ 'ਚ ਸਵਾਰ ਹੋਇਆਂ ਤਾਂ ਪਾਰ ਨਹੀਂ ਸੀ ਲੰਘਿਆ ਜਾਣਾ। ਜੇ ਬੰਦਾ ਕਹੇ ਕਿ ਮੈਂ ਸੰਸਾਰ ਨੂੰ ਵੀ ਖੁਸ਼ ਕਰਾਂ, ਨਿਰੰਕਾਰ ਨੂੰ ਵੀ ਖੁਸ਼ ਰੱਖਾਂ, ਇਦਾਂ ਨਹੀਂ ਹੁੰਦਾ, ਕਿਉਂਕਿ ਸੰਸਾਰ ਹੋਰ ਤਲ ਤੇ ਸੋਚ ਕਰਕੇ ਜੀ ਰਿਹਾ ਹੈ। ਜੇ ਆਪਾਂ ਨਿਰੰਕਾਰ ਪਰਮੇਸ਼ਰ ਦੀ ਮਰਜ਼ਾਦਾ 'ਚ ਚੱਲਣਾ ਹੈ ਤੇ ਉਹ ਜੀਵਨ ਅਲੱਗ ਹੈ। ਇਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ।
ਇਸ ਕਰਕੇ ਗੁਰੂ ਸਾਹਿਬ ਆਖਦੇ ਨੇ ਵੀ ਸਤਿਗੁਰੂ ਸਾਡਾ ਜੀਵਨ ਇਸ ਤਰ੍ਹਾਂ ਦਾ ਬਣਾ ਦਿਓ ਵੀ ਸਾਡੀ ਤੁਹਾਡੇ ਨਾਲੋਂ ਪ੍ਰੀਤ ਨਹੀਂ ਟੁੱਟਣੀ ਚਾਹੀਦੀ। ਤਾਂ ਹੀ ਗੁਰੂ ਸਾਹਿਬ ਜੀ ਨੇ ਅਗਲੀ ਪੰਕਤੀ ਦੇ ਅੰਦਰ ਆਖਿਆ, ਦਾਸ ਤੇਰੇ ਕੀ ਨਿਰਮਲ ਰੀਤ। ਰੀਤ ਦਾ ਭਾਵ ਕੀ ਹੁੰਦਾ ਹੈ? ਆਪਾਂ ਜਿਸ ਤਰ੍ਹਾਂ ਕਹਿੰਦੇ ਆ ਰੀਤ ਬਣੀ ਹੋਈ ਹੈ, ਆਹ ਕੰਮ ਜਿਹੜਾ ਐਸ ਰੀਤ ਦੇ ਮੁਤਾਬਕ ਕਰਨਾ ਹੈ। ਤੇ ਸਤਿਗੁਰੂ ਤੁਸੀਂ ਇੱਕ ਕਿਰਪਾ ਕਰੋ, ਸੰਸਾਰ ਦੀਆਂ ਰੀਤਾਂ ਤਾਂ ਬਹੁਤ ਨੇ, ਸੰਸਾਰ ਦੀਆਂ ਤੇ ਵਹਿਮਾਂ ਭਰਮਾਂ ਦੀਆਂ ਵੀ ਕਈ ਰੀਤਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅੱਜ ਵੀ ਆਪਾਂ ਮੰਨੀ ਜਾਂਦੇ ਆ। ਕਈ ਰੀਤਾਂ ਐਸੀਆਂ ਜਿਨ੍ਹਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਹੈ ਵੀ ਇਹਨਾਂ ਦਾ ਮਤਲਬ ਕੀ ਹੈ, ਜਾਂ ਇਹ ਕਾਹਦੇ ਕਰਕੇ ਹੈ, ਜਾਂ ਉਸ ਟਾਈਮ ਤੇ ਸਮਾਂ ਕਿਸ ਤਰ੍ਹਾਂ ਦਾ ਸੀ, ਹੁਣ ਕਿਸ ਤਰ੍ਹਾਂ ਦਾ ਹੈ। ਪਰ ਬਸ ਆਪਾਂ ਉਸ ਰੀਤਾਂ ਦੇ ਉੱਪਰ ਤੁਰੇ ਹੀ ਆਉਂਦੇ ਆ। ਤੇ ਸਾਨੂੰ ਤਾਂ ਗੁਰੂ ਸਾਹਿਬ ਜੀਆਂ ਨੇ ਬੜਾ ਸਪਸ਼ਟ ਜੀਵਨ ਜਿਹੜਾ ਸੀ ਉਹ ਘੜ ਕਰਕੇ ਸਾਹਮਣੇ ਰੱਖ ਦਿੱਤਾ। ਕੋਈ ਵਹਿਮ, ਕੋਈ ਭਰਮ, ਕੋਈ ਪਖੰਡ, ਇਹ ਤਾਂ ਸਾਰਾ ਕੁਝ ਗੁਰੂ ਸਾਹਿਬ ਜੀ ਨੇ ਕੱਢ ਹੀ ਦਿੱਤਾ। ਕੇਵਲ ਤੇ ਕੇਵਲ ਇੱਕ ਦੇ ਨਾਲ ਜੁੜਨ ਦਾ ਹੀ ਉਪਦੇਸ਼ ਦਿੱਤਾ ਗੁਰੂ ਸਾਹਿਬਾਂ ਨੇ। ਇੱਕ ਦਾ ਹੀ ਹੋਣਾ, ਇੱਕ ਨਾਲ ਹੀ ਜੁੜਨਾ ਹੈ। ਇੱਕ ਨਾਲ ਜੁੜ ਗਿਆ ਤੇ ਤੈਨੂੰ ਡਰ ਹੀ ਕੋਈ ਨਹੀਂ ਹੈ, ਵਹਿਮ ਭਰਮ ਤੇ ਭੁਲੇਖਾ ਰਹਿ ਹੀ ਨਹੀਂ ਜਾਣਾ, ਕੋਈ ਡਰ ਹੈ ਹੀ ਨਹੀਂ ਹੈ ਜਦੋਂ ਨਿਰੰਕਾਰ ਦੇ ਨਾਲ ਹੀ ਚਿੱਤ ਜੁੜ ਗਿਆ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਤੁਸੀਂ ਇਹ ਬੇਨਤੀ ਕਰੀਏ ਆਪਾਂ ਵੀ ਸਤਿਗੁਰੂ ਦਾਸ ਤੇਰੇ ਕੀ, ਤੁਹਾਡੇ ਦਾਸ ਦੀ ਐਸੀ ਕਿਰਪਾ ਕਰੋ ਕਿ ਨਿਰਮਲ ਰੀਤ, ਨਿਰਮਲ, ਮਲ ਹੁੰਦੀ ਹੈ ਮੈਲ, ਇੱਥੇ ਨਿਰ ਸ਼ਬਦ ਵਰਤ ਗਿਆ ਤੇ ਮਲ ਤੋਂ ਰਹਿਤ। ਸੇਵਕ ਦੀ ਮਲ ਵਸੇਖ ਆਦਿਕ ਮੈਲਾ ਤੋਂ ਰਹਿਤ ਨਿਰਮਲ ਉੱਜਲ ਰੀਤ ਮਰਜ਼ਾਦਾ ਹੋ ਜਾਵੇ, ਨਿਰਮਲ ਸਾਡੀ ਰੀਤ ਹੋ ਜਾਵੇ, ਸਾਡੀ ਮੱਤ ਉੱਜਲ ਹੋ ਜਾਵੇ। ਅਸੀਂ ਸਤਿਗੁਰੂ ਆਪ ਜੀ ਦੀ ਮਰਜ਼ਾਦਾ ਦੇ ਅਨੁਸਾਰ ਹੀ ਜੀਵਨ ਜੀਏ, ਸੰਸਾਰ ਦੀਆਂ ਰੀਤਾਂ ਨੂੰ ਛੱਡ ਦਈਏ। ਤੁਸਾਂ ਵੀ ਤਾਂ ਸਾਨੂੰ ਰੀਤ ਹੀ ਬਣਾ ਕਰਕੇ ਦਿੱਤੀ ਹੈ। ਜੋ ਰੀਤ ਆਪ ਜੀ ਨੇ ਬਣਾ ਕਰਕੇ ਦਿੱਤੀ ਉਹ ਸੱਚ ਦੀ ਹੈ। ਇਸ ਰੀਤ ਤੇ ਚੱਲਣਾ ਤਾਂ ਔਖਾ ਹੀ ਹੈ ਕਿ ਸੰਸਾਰ ਦੀਆਂ ਰੀਤਾਂ ਨੂੰ ਤਾਂ ਆਪਾਂ ਮੰਨ ਲੈਂਦੇ ਆ, ਨਿਰੰਕਾਰ ਦੀ ਰੀਤ ਮੰਨਣੀ ਜਿਹੜੀ ਹੈ, ਮਰਜ਼ਾਦਾ ਮੰਨਣੀ, ਉਹ ਸਾਨੂੰ ਔਖੀ ਲੱਗਦੀ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ ਵੀ ਜੇ ਇਹ ਮੱਤ ਧਾਰਨ ਕਰਾਂਗੇ ਨਾ, ਫਿਰ ਪ੍ਰੀਤ ਵੀ ਤਾਂ ਹੀ ਨਿਭ ਸਕਦੀ ਹੈ, ਫਿਰ ਪਿਆਰ ਵੀ ਪਰਮੇਸ਼ਰ ਦੇ ਨਾਲ ਤਾਂ ਹੀ ਨਿਭਣਾ ਹੈ।
ਤੇ ਜੇ ਕਦੇ ਨਿਰੰਕਾਰ ਦੇ ਵੱਲ ਨੂੰ ਤੇ ਕਦੇ ਸੰਸਾਰ ਦੇ ਵੱਲ ਨੂੰ, ਫਿਰ ਤਾਂ ਕਦੇ ਕੁਝ ਹੋਰ ਤੇ ਕਦੇ ਕੁਝ ਹੋਰ, ਕਦੇ ਪ੍ਰੀਤ ਇੱਧਰ ਤੇ ਕਦੇ ਪ੍ਰੀਤ ਉੱਧਰ, ਫਿਰ ਬੰਦਾ ਦੋਨਾਂ ਪਾਸਿਆਂ ਤੋਂ ਹੀ ਰਹਿ ਜਾਂਦਾ ਹੈ। ਨਾ ਉੱਧਰ ਦੀ ਨਿਭਦੀ ਹੈ ਤੇ ਨਾ ਉੱਧਰ ਦੀ ਨਿਭਦੀ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ, ਐਸੀ ਬੇਨਤੀ ਕਰਕੇ ਆਪਾਂ ਆਪਣੀ ਨਿਰਮਲ ਰੀਤ, ਇਹ ਭਾਵਨਾ, ਇਹ ਸ਼ਰਧਾ ਪਰਮੇਸ਼ਰ ਦੇ ਪਾਸੋਂ ਪ੍ਰਾਪਤ ਕਰ ਲਈਏ ਵੀ ਸਤਿਗੁਰੂ ਕਿਤੈ ਪ੍ਰਕਾਰ ਨਾ ਟੁੱਟੋ ਪ੍ਰੀਤ, ਕਿਸੇ ਵੀ ਕਾਰਨ ਦੇ ਕਰਕੇ ਸਾਡੀ ਪ੍ਰੀਤ ਨਾ ਟੁੱਟੇ। ਰਹਾਉ ਵਿਸ਼ਰਾਮ ਦੇ ਕਰਕੇ ਬਖਸ਼ਿਸ਼ ਕਰਦੇ ਨੇ। ਜੀ ਪ੍ਰਾਣ ਮਨ ਧਨ ਤੇ ਪਿਆਰਾ, ਹਉਮੈ ਬੰਦ ਹਰ ਦੇਵਨ ਹਾਰਾ। ਕਿੰਨੇ ਕੁ ਪ੍ਰੀਤ ਹੋਵੇ, ਕਿੰਨਾ ਕੁ ਪਿਆਰ ਹੋਵੇ ਨਿਰੰਕਾਰ ਦੇ ਨਾਲ। ਇੱਥੇ ਗੁਰੂ ਸਾਹਿਬ ਜੀ ਨੇ ਉਹ ਚੀਜ਼ਾਂ ਗਿਣੀਆਂ ਨੇ ਜਿਨ੍ਹਾਂ ਦੇ ਨਾਲ ਸਾਡਾ ਅੱਤ ਦਾ ਨੇਹੁ ਹੋਇਆ ਹੈ। ਉਹਦੇ ਅੰਦਰ ਹੈ ਪ੍ਰਾਣ, ਮਨ ਤੇ ਧਨ। ਪ੍ਰਾਣ ਹੋ ਗਏ ਸਾਡਾ ਜੀਵਨ, ਜਿਹੜੇ ਸਾਹ ਚੱਲਦੇ ਨੇ। ਜੀਵਨ ਦੇ ਨਾਲ, ਜ਼ਿੰਦਗੀ ਦੇ ਨਾਲ ਸਾਡਾ ਕਿੰਨਾ ਪ੍ਰੇਮ ਹੈ। ਅਸੀਂ ਇਹਨੂੰ ਖੋਹਣਾ ਨਹੀਂ ਚਾਹੁੰਦੇ। ਜੇ ਸਾਡੇ ਹੱਥ ਵਿੱਚ ਹੁੰਦਾ ਤੇ ਅਸੀਂ ਇਹਨੂੰ ਕਦੋਂ ਖੋਹਣਾ ਚਾਹੁੰਦੇ ਸੀ? ਇਹ ਤਾਂ ਨਿਰੰਕਾਰ ਨੇ ਰੱਖਿਆ ਹੀ ਆਪਣੇ ਹੱਥ ਦੇ ਅੰਦਰ ਹੈ। ਸਾਨੂੰ ਆਪਣਾ ਜੀਵਨ, ਆਪਣੀ ਜ਼ਿੰਦਗੀ, ਆਪਣੀ ਜਾਨ ਬਹੁਤ ਪਿਆਰੀ ਹੈ। ਅਸੀਂ ਬੜਾ ਸੰਭਲ ਸੰਭਲ ਕਰਕੇ ਚੱਲਦੇ ਹਾਂ ਇਹਨੂੰ, ਜ਼ਿੰਦਗੀ ਨੂੰ, ਸਵਾਸਾਂ ਨੂੰ ਬਚਾਉਣ ਦੇ ਲਈ। ਸਾਡਾ ਮਨ ਦੇ ਨਾਲ ਬਹੁਤ ਪ੍ਰੇਮ ਹੈ, ਜੋ ਮਨ ਕਹਿੰਦਾ ਆਪਾਂ ਆਖੇ ਲੱਗਦੇ ਹਾਂ। ਜੇ ਪ੍ਰੇਮ ਹੈ ਤੇ ਫੇਰ ਹੀ ਹੈ ਨਾ, ਕਿੰਨਾ ਇਹਦੇ ਨਾਲ ਸਾਡਾ ਨੇਹੁ ਜੁੜਿਆ ਹੋਇਆ ਹੈ। ਫੇਰ ਆ ਗਿਆ ਧਨ। ਧਨ ਹੁੰਦੀ ਹੈ ਸਾਰੀ ਸੰਪਤੀ ਆ ਗਈ। ਧਨ ਦੇ ਅੰਦਰ ਪਦਾਰਥ ਵੀ ਆ ਗਏ, ਮਾਇਆ ਵੀ ਆ ਗਈ। ਮੰਨ ਲਓ ਕਿ ਜਿਹਦੇ ਅੰਦਰ ਮੋਹ ਹੈ ਉਹ ਧਨ ਹੈ, ਤੇ ਸਾਡਾ ਇਹਦੇ ਨਾਲ ਵੀ ਬਹੁਤ ਜ਼ਿਆਦਾ ਪ੍ਰੇਮ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ, ਜੇ ਉਸ ਨਿਰੰਕਾਰ ਦੇ ਨਾਲ ਪ੍ਰੀਤ ਜੋੜਨੀ ਹੈ ਨਾ, ਫਿਰ ਜੀ ਪ੍ਰਾਣ ਮਨ ਧਨ ਤੇ ਪਿਆਰਾ। ਉਹ ਪਰਮੇਸ਼ਰ ਵਾਹਿਗੁਰੂ ਆਪਾਂ ਨੂੰ ਪ੍ਰਾਣਾਂ ਤੋਂ ਵੀ ਪਿਆਰਾ ਹੈ, ਮਨ ਤੋਂ ਵੀ ਤੇ ਧਨ ਤੋਂ ਵੀ, ਕਿਉਂਕਿ ਇਹ ਸਾਰਾ ਕੁਝ ਉਹਦਾ ਦਿੱਤਾ ਹੋਇਆ ਹੈ। ਪ੍ਰੀਤ ਉੱਥੇ ਜੋੜਨੀ ਹੈ ਆਪਾਂ। ਪਿਆਰਾ ਪ੍ਰਭੂ ਪਰਮੇਸ਼ਰ ਜਾਨ ਤੋਂ ਵੀ, ਪ੍ਰਾਣ ਤੋਂ ਵੀ। ਤਾਂ ਹੀ ਆਪਾਂ ਕਵਾਂਗੇ ਪ੍ਰਾਣ ਜਾਂਦੇ ਤਾਂ ਚਲੇ ਜਾਣ, ਪਰ ਸਾਡੀ ਪ੍ਰੀਤ ਨਹੀਂ ਟੁੱਟਣੀ ਚਾਹੀਦੀ। ਜਿਨ੍ਹਾਂ ਨੇ ਪ੍ਰੀਤ ਜੋੜੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਭਗਤ ਜੀ ਕਹਿੰਦੇ ਅਸੀਂ ਹੁਣ ਪ੍ਰੀਤ ਤੁਹਾਡੇ ਨਾਲ ਜੋੜ ਦਿੱਤੀ ਹੈ।
ਤੇ ਜਿਸ ਦਿਨ ਤੁਹਾਡੇ ਨਾਲ ਜੁੜ ਗਈ ਹੈ ਨਾ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਤੁਹਾਡੇ ਨਾਲ ਪ੍ਰੀਤ ਜੋੜ ਲਈ ਹੈ ਤੇ ਅਸੀਂ ਬਾਕੀ ਸਾਰਿਆਂ ਦੇ ਨਾਲੋਂ ਹੀ ਇਹ ਪ੍ਰੀਤ ਜਿਹੜੀ ਹੈ ਨਾ ਅਸੀਂ ਤੋੜ ਦਿੱਤੀ ਹੈ। ਹੋਰ ਹੁਣ ਕਿਸੇ ਦੇ ਨਾਲ ਵੀ ਸਾਡਾ ਕੋਈ ਸੰਬੰਧ ਨਹੀਂ ਰਹਿ ਗਿਆ। ਹਾਂ, ਸੰਸਾਰ ਰੂਪੀ ਤਲ ਦੇ ਉੱਪਰ ਤਾਂ ਅਸੀਂ ਉਹਨਾਂ ਦੇ ਨਾਲ ਪ੍ਰੀਤ ਰੱਖਾਂਗੇ, ਪਰ ਜਿਹੜੀ ਅਸਲੀ ਪ੍ਰੀਤ ਹੈ ਨਾ, ਜਿਹੜੀ ਮਨ ਕਰਕੇ ਹੈ, ਜਿਹੜੀ ਪ੍ਰਾਣਾਂ ਤੋਂ ਵੀ ਪਿਆਰੀ, ਧਨ ਤੋਂ ਵੀ ਪਿਆਰੀ ਹੈ, ਉਹ ਪ੍ਰੀਤ ਹੁਣ ਪਰਮੇਸ਼ਰ ਨਾਲ ਜੁੜ ਗਈ ਹੈ। ਹੁਣ ਪਰਮੇਸ਼ਰ ਨਹੀਂ ਵਿਸਰਨਾ ਚਾਹੀਦਾ, ਜਾਨ ਜਾਂਦੀ ਜਾਵੇ, ਧਨ ਜਾਂਦਾ ਤੇ ਚਲਿਆ ਜਾਵੇ, ਜੋ ਕੁਝ ਜਾਂਦਾ ਹੁਣ ਚਲਿਆ ਜਾਵੇ ਇਸ ਜ਼ਿੰਦਗੀ ਵਿੱਚੋਂ, ਕਿਉਂਕਿ ਜਿੰਨਾ ਪ੍ਰੀਤ ਜੋੜੀ ਉਹਨਾਂ ਜ਼ਿੰਦਗੀ ਦੀ ਵੀ ਪਰਵਾਹ ਨਹੀਂ ਨਾ ਕੀਤੀ, ਉਹਨਾਂ ਪ੍ਰੀਤ ਟੁੱਟਣ ਨਹੀਂ ਦਿੱਤੀ। ਭਾਵੇਂ ਸਰੀਰ ਦਾ ਪੋਟਾ ਪੋਟਾ ਕਰਕੇ ਵੀ ਕੱਟ ਦਿੱਤਾ ਗਿਆ, ਸਰੀਰ ਤੋਂ ਕੀ ਲੈਣਾ ਹੈ? ਸਰੀਰ ਤਾਂ ਨਾਸਵੰਤੀ ਹੈ, ਇਹ ਅੱਜ ਨਹੀਂ ਤੇ ਕੱਲ ਨੂੰ ਵੀ ਨਾਸ ਹੋ ਹੀ ਜਾਣਾ ਹੈ। ਪਰ ਜੇ ਇਸ ਸਰੀਰ ਨੂੰ ਸਾਂਭ ਲਿਆ ਤੇ ਪਿਆਰੇ ਦੇ ਨਾਲੋਂ ਪ੍ਰੀਤ ਤੋੜ ਲਈ, ਫਿਰ ਦੋਈ ਜਹਾਨੀ ਢੋਈ ਨਹੀਂ। ਸਰੀਰ ਨੂੰ ਸਾਂਭ ਲਿਆ ਤੇ ਪਿਆਰੇ ਦੇ ਨਾਲੋਂ ਟੁੱਟ ਗਏ, ਕੀ ਫਾਇਦਾ ਹੈ? ਸਰੀਰ ਤਾਂ ਫਿਰ ਵੀ ਜਾਣਾ ਹੀ ਜਾਣਾ, ਪਰ ਬੇਮੁਖ ਹੋ ਕਰਕੇ ਜਾਵਾਂਗੇ ਸੰਸਾਰ ਤੋਂ। ਤੇ ਜੇ ਬੇਮੁਖ ਹੋ ਗਏ ਤੇ ਫਿਰ ਕੀ ਮੁਖ ਵਿਖਾਵਾਂਗੇ ਉਸ ਪ੍ਰਭੂ ਪਿਆਰੇ ਨੂੰ? ਵੀ ਤਨ ਚਾਰ ਧਨ ਦੀਆਂ ਛਿੱਲੜਾਂ ਦੇ ਬਦਲੇ ਨਿਰੰਕਾਰ ਹੀ ਭੁੱਲ ਗਿਆ, ਪਰਮੇਸ਼ਰ ਹੀ ਭੁੱਲ ਗਿਆ। ਪਰ ਜਿਨ੍ਹਾਂ ਨੇ ਸੱਚੀ ਪ੍ਰੀਤ ਕੀਤੀ, ਆਪਣੇ ਕੋਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਵੀ ਆਪਾਂ ਪੜ੍ਹਦੇ ਹਾਂ ਭਗਤਾਂ ਦਾ ਜੀਵਨ ਤੇ ਬੇਅੰਤ ਗੁਰਮੁਖਾਂ ਦਾ ਜੀਵਨ ਇਸੇ ਕਰਤਾਰ ਦੇ ਨਾਲ ਹੀ ਭਰਿਆ ਹੋਇਆ ਹੈ। ਪਰਮੇਸ਼ਰ ਤੋਂ ਬੇਮੁਖ ਨਹੀਂ ਹੋਣਾ, ਜੋ ਜਾਂਦਾ ਹੈ ਉਹ ਚਲਿਆ ਜਾਵੇ। ਭਗਤ ਜੀ ਦਾ ਆਪਾਂ ਉੱਥੇ ਬਚਨ ਪੜ੍ਹਦੇ ਹਾਂ, ਭਗਤ ਰਵਿਦਾਸ ਜੀਆਂ ਦਾ, ਕਹਿਣ ਲੱਗੇ, ਜਾਓ ਤੁਮ ਗਿਰਵਰ ਤਉ ਹਮ ਮੋਰਾ। ਏ ਮਾਧੋ ਪਰਮੇਸ਼ਰ, ਜੇ ਤੂੰ ਸੋਹਣਾ ਪਹਾੜ ਬਣ ਜਾਵੇਂ ਤੇ ਮੈਂ ਤੈਨੂੰ ਦੇਖ ਦੇਖ ਕਰਕੇ, ਕਹਿਣ ਲੱਗੇ, ਮੋਰ ਜਿੱਦਾਂ ਬੱਦਲ ਵੇਖ ਕਰਕੇ ਪੈਲਾਂ ਪਾਉਂਦਾ ਹੈ, ਮੈਂ ਇਸ ਸਮਾਨ ਹੋ ਜਾਵਾਂ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਜਿਸ ਤਰ੍ਹਾਂ ਚਕੋਰ ਦੀ ਚੰਦ ਦੇ ਨਾਲ ਪ੍ਰੀਤ ਹੈ, ਇਸੇ ਤਰ੍ਹਾਂ ਹੀ ਨਿਰੰਕਾਰ ਜੀ ਸਾਡੀ ਤੁਹਾਡੇ ਨਾਲ ਪ੍ਰੀਤ ਬਣ ਜਾਵੇ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਹੇ ਮਾਧੋ, ਜੇ ਤੂੰ ਮੇਰੇ ਨਾਲੋਂ ਪਿਆਰ ਨਾ ਤੋੜੇ, ਤੁਸੀਂ ਕਿਰਪਾ ਕਰਕੇ ਰੱਖਿਓ, ਸਾਡਾ ਨਿਭ ਜਾਵੇ। ਤੁਮ ਸਿਉ ਤੋਰ ਕਵਣ ਸਿਉ ਜੋਰੈ। ਜੇ ਮੈਂ ਤੁਹਾਡੇ ਨਾਲੋਂ ਤੋੜ ਵੀ ਲਵਾਂ ਤੇ ਤੋੜ ਕਰਕੇ ਕਿੱਥੇ ਜੁੜਾਂਗਾ, ਕਿਉਂਕਿ ਤੁਹਾਡੇ ਵਰਗਾ ਦੂਜਾ ਹੈ ਕੋਈ ਨਹੀਂ।
ਜੈਸੀ ਪ੍ਰੀਤ ਤੁਹਾਡੇ ਨਾਲ ਹੈ ਨਾ, ਐਸੀ ਪ੍ਰੀਤ ਹੋਰ ਕਿਸੇ ਦੇ ਨਾਲ ਤਾਂ ਜੁੜ ਨਹੀਂ ਸਕਦੀ। ਜੋ ਤੁਮ ਦੀਅਰਾ ਤਉ ਹਮ ਬਾਤੀ ਮਾਧੋ, ਜੇ ਤੂੰ ਸੋਹਣਾ ਦੀਵਾ ਬਣ ਜਾਵੇਂ, ਮੈਂ ਉਹਦੇ ਵਿੱਚ ਬਲਣ ਵਾਲੀ ਵੱਟੀ ਬਣ ਜਾਵਾਂ। ਜੋ ਤੁਮ ਤੀਰਥ ਤਉ ਹਮ ਜਾਤੀ, ਜੇ ਤੂੰ ਤੀਰਥ ਬਣ ਜਾਵੇਂ, ਮੈਂ ਤੁਹਾਡੇ ਦੀਦਾਰ ਕਰਨ ਦੇ ਵਾਸਤੇ ਜਾਵਾਂ। ਫਿਰ ਵਚਨ ਆਉਂਦਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੁਣ ਕਿਉਂਕਿ ਅਸਾਂ ਨੇ ਪ੍ਰੀਤ ਤੁਹਾਡੇ ਨਾਲ ਜੋੜ ਲਈ ਹੈ, ਬਾਕੀ ਸਾਰਿਆਂ ਦੇ ਨਾਲੋਂ ਤੋੜ ਦਿੱਤੀ ਹੈ। ਜੀ ਪ੍ਰਾਣ ਮਨ ਧਨ ਤੇ ਪਿਆਰਾ, ਕੌਣ ਪਿਆਰਾ ਹੈ? ਧਨ ਤੋਂ ਵੀ, ਪ੍ਰਾਣਾਂ ਤੋਂ ਵੀ। ਹਉਮੈ ਬੰਦ ਹਰ ਦੇਵਨ ਹਾਰਾ, ਤੁਸੀਂ ਹਉਮੈ ਹੰਗਤਾਂ ਦੇ ਬੰਧਨਾਂ ਨੂੰ ਨਾਸ ਕਰਨ ਵਾਲੇ ਹੋ। ਜਿਹੜੇ ਬੰਧਨ ਪਏ ਹੋਏ ਨੇ ਨਾ ਪੈਰਾਂ ਦੇ ਅੰਦਰ, ਬੰਦ ਬੰਧਨ, ਹਰ ਦੇਵਨ ਹਾਰਾ, ਉਹਨਾਂ ਤੋਂ ਛੁਟਕਾਰਾ ਦਿਵਾਉਣ ਵਾਲੇ ਹੋ ਤੁਸੀਂ। ਐਸੇ ਬੰਧਨਾਂ ਦੇ ਵਿੱਚੋਂ ਸਾਨੂੰ ਕੱਢ ਦਿੰਦੇ ਹੋ। ਚਰਨ ਕਮਲ ਸਿਉ ਲਾਗੋ ਨੇਹੋ, ਪਰ ਇੱਕ ਕਿਰਪਾ ਕਰੋ ਸਤਿਗੁਰੂ, ਸਾਡਾ ਨੇਹੋ, ਨੇਹੋ ਆਉਂਦਾ ਏ ਪ੍ਰੇਮ, ਲਾਗੋ ਨੇਹੋ ਕਿੱਥੇ ਲੱਗ ਜਾਵੇ? ਚਰਨ ਕਮਲ ਸਿਉ, ਆਪ ਜੀਆਂ ਦੇ ਚਰਨਾਂ ਦੇ ਨਾਲ ਅਸੀਂ ਲੱਗੇ ਰਹੀਏ, ਆਪ ਜੀਆਂ ਦੇ ਚਰਨਾਂ ਦੇ ਨਾਲ ਸਾਡਾ ਚਿੱਤ ਜੁੜਿਆ ਰਵੇ। ਆਪ ਜੀ ਕੇ ਚਰਨਾਂ ਨੂੰ ਅਸੀਂ ਕਦੇ ਵਾਸਤੇ ਵੀ ਭੁੱਲੀਏ ਨਾ। ਕੈਸਾ ਚਿੱਤ ਜੁੜ ਜਾਵੇ ਸਤਿਗੁਰੂ, ਕਦੇ ਵਾਸਤੇ ਵੀ ਆਪ ਜੀ ਦੇ ਚਰਨ ਛੁੱਟਣ ਨਾ ਇਸ ਮਨ ਰੂਪੀ ਹਿਰਦੇ ਦੇ ਵਿੱਚੋਂ। ਤੇ ਜਿਹੜੇ ਚਰਨ ਪਕੜ ਲੈਂਦੇ ਨੇ ਨਾ, ਭਾਵੇਂ ਹਜੂਰ ਕਿਤੇ ਹੋਣ, ਉੱਥੇ ਬੈਠਿਆ ਹੋਇਆ ਹੀ ਉਹ ਗੁਰੂ ਸਾਹਿਬ ਜੀ ਦੇ ਚਰਨ ਪਰਸ ਲੈਂਦੇ ਨੇ। ਉੱਥੇ ਬੈਠਿਆ ਹੋਇਆ ਹੀ ਉਹ ਗੁਰੂ ਸਾਹਿਬ ਜੀਆਂ ਦੇ ਚਰਨਾਂ ਤੋਂ ਨਮਸਕਾਰ ਕਰ ਲੈਂਦੇ ਨੇ। ਉਹ ਜਦੋਂ ਧਿਆਨ ਜੋੜਦੇ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ, ਉਹਨਾਂ ਦੀ ਨਮਸਕਾਰ ਹੋ ਜਾਂਦੀ ਹੈ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ, ਭਾਈ ਚਰਨ ਕਮਲ ਸਿਉ ਲਾਗੋ ਨੇਹੋ, ਸਾਡਾ ਪ੍ਰਭੂ ਪਿਆਰੇ ਦੇ ਚਰਨਾਂ ਦੇ ਨਾਲ ਨੇਹੋ ਤੇ ਪ੍ਰੇਮ ਲੱਗ ਜਾਵੇ। ਪਰ ਇਹ ਹੋਣਾ ਕਿੱਦਾਂ ਹੈ? ਕਿੱਦਾਂ ਸਤਿਗੁਰੂ ਸਾਨੂੰ ਇਹ ਪ੍ਰਾਪਤੀ ਹੋਵੇਗੀ? ਕਿਉਂ? ਕਿਉਂਕਿ ਅਸੀਂ ਸੰਸਾਰ ਦੇ ਨਾਲ ਬਹੁਤ ਗੂੜ੍ਹੀ ਪ੍ਰੀਤ ਪਾਈ ਬੈਠੇ ਹਾਂ। ਸਾਡੀ ਧਨ ਪਦਾਰਥ ਆਦਿਕਾਂ ਦੇ ਨਾਲ ਬਹੁਤ ਜ਼ਿਆਦਾ ਅੱਤ ਦਾ ਨੇਹੋ ਹੈ। ਤੁਹਾਡੇ ਵਾਲੇ ਪਾਸੇ ਤੋਂ ਸਾਡੀ ਅਜੇ ਪ੍ਰੀਤ ਝੂਠੀ ਹੈ। ਵੈਸੇ ਤਾਂ ਸਤਿਗੁਰੂ ਗੁਰਬਾਣੀ ਚ ਕਹਿੰਦੇ ਸੰਸਾਰ ਦੀ ਪ੍ਰੀਤ ਝੂਠੀ ਹੈ, ਨਿਰੰਕਾਰ ਪਰਮੇਸ਼ਰ ਦੇ ਚਰਨੀ ਜੁੜ, ਇਹ ਪ੍ਰੀਤ ਸੱਚੀ ਹੈ, ਕਿਉਂਕਿ ਸਤਿਗੁਰੂ ਇਹ ਪ੍ਰੀਤ ਤੋੜਦੇ ਨਹੀਂ ਜਿਹੜੀ ਇੱਕ ਵਾਰੀ ਜੁੜ ਗਈ ਹੈ। ਪਰ ਸਤਿਗੁਰੂ ਇਹ ਮਨ ਅਜੇ ਸਮਝਦਾ ਨਹੀਂ।
ਇਸ ਸੰਸਾਰ ਦੇ ਨਾਲ ਪ੍ਰੀਤ ਵੱਧ ਕਰਦਾ ਹੈ, ਆਪ ਜੀ ਦੇ ਚਰਨਾਂ ਤੋਂ ਇਹ ਵਿਸਰਿਆ ਹੋਇਆ ਹੈ। ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅਖੀਰਲੀ ਪੰਕਤੀ ਚ ਆਖਦੇ ਨੇ, ਨਾਨਕ ਕੀ ਬੇਨਤੀ ਏਹ। ਆਪਾਂ ਹਰ ਟਾਈਮ ਦੇ ਉੱਪਰ ਹੱਥ ਜੋੜ ਕਰਕੇ, ਬੇਨਤੀ ਸ਼ਬਦ ਆਇਆ ਹੈ, ਬੇਨਤੀ ਕਰਨੀ, ਪ੍ਰਭੂ ਪਿਆਰੇ ਦੇ ਚਰਨਾਂ ਦੇ ਅੰਦਰ ਅਰਦਾਸ ਕਰੀਏ। ਇਹੀ ਅਰਦਾਸ ਹੋਵੇ ਸਾਡੀ ਕਿ ਚਰਨ ਕਮਲ ਸਿਉ ਲਾਗੋ ਨੇਹੁ, ਨਾਨਕ ਕੀ ਬੇਨਤੀ ਏ। ਸਤਿਗੁਰੂ, ਇਹ ਸਾਡੀ ਬੇਨਤੀ ਹੈ ਆਪ ਜੀ ਕੇ ਚਰਨਾਂ ਦੇ ਅੰਦਰ। ਅਸੀਂ ਹੋਰ ਵੀ ਬਹੁਤ ਕੁਝ ਮੰਗਦੇ ਹਾਂ ਆਪ ਜੀ ਦੇ ਪਾਸੋਂ ਅਰਦਾਸ ਬੇਨਤੀ ਕਰਕੇ, ਪਰ ਇਹ ਵੀ ਸਤਿਗੁਰੂ ਕਿਰਪਾ ਕਰਕੇ ਸਾਨੂੰ ਆਪ ਜੀ ਮੱਤ ਦੇ ਦਿਓ ਵੀ ਅਸੀਂ ਆਪ ਜੀ ਦੇ ਚਰਨਾਂ ਦੇ ਨਾਲ ਜੁੜਨ ਦੀ ਬੇਨਤੀ ਵੀ ਕਰੀਏ। ਕਿਉਂ? ਕਿਉਂਕਿ ਚਰਨ ਕਮਲ ਜਾ ਕਾ ਮਨ ਰਾਪੈ, ਜਿਨ੍ਹਾਂ ਦਾ ਪ੍ਰੇਮ ਜਦੋਂ ਜੁੜ ਜਾਵੇ, ਜਿੰਨਾ ਵੀ ਛੇਤੀ ਅਸੀਂ ਆਪ ਜੀ ਦੇ ਚਰਨਾਂ ਦੇ ਨਾਲ ਜੁੜ ਜਾਈਏ, ਫਿਰ ਸੋਗ ਅਗਨ ਤਿਸ ਜਨ ਨਾ ਵਿਆਪੈ। ਨਾ ਕੋਈ ਸੋਗ, ਨਾ ਕੋਈ ਅਗਨ ਹੁੰਦੀ ਅੱਗ, ਸੋਗ ਰੂਪੀ ਅੱਗ, ਤ੍ਰਿਸ਼ਨਾ ਰੂਪੀ ਅੱਗ, ਕਿਸੇ ਪ੍ਰਕਾਰ ਦਾ ਵੀ ਕੋਈ ਦੁੱਖ ਤਕਲੀਫ ਆਦਿਕ ਤਿਸ ਜਨ ਨਾ ਵਿਆਪੈ, ਉਸ ਜਨ ਨੂੰ ਵਿਆਪਦਾ ਨਹੀਂ ਹੈ। ਦੁੱਖ ਉਹਨਾਂ ਜੀਵਾਂ ਦੇ ਨੇੜੇ ਨਹੀਂ ਆਉਂਦਾ ਜਿਹੜੇ ਪਰਮੇਸ਼ਰ ਦੇ ਚਰਨੀਂ ਜੁੜ ਜਾਂਦੇ ਨੇ। ਸੋ ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਅੱਜ ਦੇ ਸ਼ਬਦ ਦੇ ਰਾਹੀਂ ਆਪਾਂ ਨੂੰ ਇਹ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਹਜ਼ੂਰ ਦੀ ਰਸਨਾ ਤੋਂ ਕਿਹਾ ਹੋਇਆ ਇੱਕ ਇੱਕ ਬਚਨ ਸਾਡੇ ਜੀਵਨ ਦਾ ਅੰਗ ਬਣੇ ਤੇ ਅਸੀਂ ਵੀ ਇਹ ਬੇਨਤੀ ਹਰ ਸਮੇਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਕਰ ਸਕੀਏ ਕਿ ਸਤਿਗੁਰੂ, ਸਾਡੀ ਪ੍ਰੀਤ ਆਪ ਜੀ ਦੇ ਚਰਨਾਂ ਦੇ ਨਾਲ ਜੁੜੇ, ਇਹ ਕਦੇ ਵਾਸਤੇ ਵੀ ਟੁੱਟੇ ਨਾ, ਐਸੀ ਪ੍ਰੀਤ ਜੁੜ ਜਾਵੇ ਜਿਹੜੀ ਪ੍ਰਾਣ, ਮਨ, ਧਨ ਤੋਂ ਪਿਆਰੀ ਹੋ ਜਾਵੇ, ਬਾਕੀ ਸਾਰਾ ਕੁਝ ਹੀ ਥੱਲੇ ਚਲਿਆ ਜਾਵੇ। ਆਪ ਜੀ ਦੀ ਪ੍ਰੀਤ ਸਭ ਤੋਂ ਉੱਤਮ ਹੈ, ਸੁੱਚੀ ਹੈ। ਕਿਉਂ? ਕਿਉਂਕਿ ਇਹੀ ਪ੍ਰੀਤ ਸੱਚੀ ਹੈ। ਸੋ ਐਸਾ ਜੀਵਨ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਤੇ ਰਹਿਮਤ ਕਰਕੇ ਸਾਡਾ ਬਣਾਓ, ਐਸੀ ਕਿਰਪਾ ਕਰੋ। ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ, ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਅਗਾਂਹ ਵਾਸਤੇ ਗੁਰੂ ਸਾਹਿਬ ਜੀ ਕਿਰਪਾ ਕਰਨ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਚਰਨ ਕਮਲ ਸਿਉ ਲਾਗੋ ਨੇਹੁ, ਨਾਨਕ ਕੀ ਬੇਨਤੀ ਏਹ। ਵਾਹਿਗੁਰੂ ਜੀ ਕਾ ਖਾਲਸਾ।